ਤੁਹਾਡਾ ਜੀ ਆਇਆਂ ਨੂੰ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ ਪੀਆਰ ਪ੍ਰਾਪਤ ਕਰਨ ਲਈ ਕੈਨੇਡਾ ਵਿੱਚ 10 ਸਭ ਤੋਂ ਵੱਧ ਮੰਗ ਵਾਲੀਆਂ ਨੌਕਰੀਆਂ। ਪਹਿਲੀ, ਰਜਿਸਟਰਡ ਨਰਸ, ਐਨਓਸੀ 31301। ਬਜ਼ੁਰਗ ਆਬਾਦੀ ਦੇ ਕਾਰਨ ਸੂਬਿਆਂ ਵਿੱਚ ਉੱਚ ਮੰਗ ਹੈ। ਐਕਸਪ੍ਰੈਸ ਐਂਟਰੀ ਦੇ ਤਹਿਤ ਸਿਹਤ ਸੰਭਾਲ ਡਰਾਅ ਵਿੱਚ ਅਕਸਰ ਨਿਸ਼ਾਨਾ ਬਣਾਇਆ ਜਾਂਦਾ ਹੈ। ਜੀਵਨ ਸਾਥੀ ਓਪਨ ਵਰਕ ਪਰਮਿਟ ਲਈ ਯੋਗ ਹੋ ਸਕਦੇ ਹਨ। ਦੂਜਾ, ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸ, ਐਨਓਸੀ 32101। ਲੰਬੇ ਸਮੇਂ ਦੀ ਦੇਖਭਾਲ ਅਤੇ ਕਲੀਨਿਕਾਂ ਵਿੱਚ ਲੋੜੀਂਦਾ। ਐਕਸਪ੍ਰੈਸ ਐਂਟਰੀ ਡਰਾਅ ਅਤੇ ਐਸਓਡਬਲਯੂਪੀ ਦੋਵਾਂ ਲਈ ਯੋਗ। ਤੀਜਾ, ਮੈਡੀਕਲ ਲੈਬੋਰੇਟਰੀ ਟੈਕਨੋਲੋਜਿਸਟ, ਐਨਓਸੀ 32120। ਡਾਇਗਨੌਸਟਿਕਸ ਅਤੇ ਸਿਹਤ ਸੰਭਾਲ ਦੇ ਵਿਸਥਾਰ ਲਈ ਮਹੱਤਵਪੂਰਨ। ਸਿਹਤ ਸੰਭਾਲ ਅਧੀਨ ਪੀਆਰ ਦਾ ਰਸਤਾ ਪ੍ਰਾਥਮਿਕਤਾ ਡਰਾਅ। ਚੌਥਾ, ਤਰਖਾਣ, ਐਨਓਸੀ 72310। ਰਿਹਾਇਸ਼ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਵਿੱਚ ਉੱਚ ਮੰਗ। ਐਕਸਪ੍ਰੈਸ ਐਂਟਰੀ ਲਈ ਵਪਾਰ ਸ਼੍ਰੇਣੀ ਵਿੱਚ ਸ਼ਾਮਲ। ਜੀਵਨ ਸਾਥੀ ਵੀ ਐਸਓਡਬਲਯੂਪੀਜ਼ ਲਈ ਯੋਗ ਹਨ। ਪੰਜਵਾਂ, ਬਿਜਲੀ ਕਰਮਚਾਰੀ, ਐਨਓਸੀ 72200 ਅਤੇ 72201। ਰਿਹਾਇਸ਼ੀ ਅਤੇ ਉਦਯੋਗਿਕ ਪ੍ਰੋਜੈਕਟਾਂ ਵਿੱਚ ਲੋੜੀਂਦਾ ਹੈ। ਸੰਘੀ ਅਤੇ ਸੂਬਾਈ ਪ੍ਰੋਗਰਾਮਾਂ ਉਹਨਾਂ ਨੂੰ ਤਰਜੀਹ ਦਿੰਦੇ ਹਨ। ਛੇਵਾਂ, ਪਲੰਬਰ, ਐਨਓਸੀ 72300। ਵੱਧਦੇ ਹਾਊਸਿੰਗ ਸੈਕਟਰ ਲਈ ਜ਼ਰੂਰੀ। ਵਪਾਰਾਂ ਰਾਹੀਂ ਰਸਤਾ ਕੇਂਦਰਿਤ ਐਕਸਪ੍ਰੈਸ ਐਂਟਰੀ ਡਰਾਅ। ਸੱਤਵਾਂ, ਵੈਲਡਰ, ਐਨਓਸੀ 72106। ਉਸਾਰੀ ਅਤੇ ਨਿਰਮਾਣ ਵਿੱਚ ਉੱਚ ਮੰਗ। ਵਪਾਰ ਸ਼੍ਰੇਣੀ ਦੇ ਪੀਆਰ ਮੌਕੇ ਉਪਲਬਧ ਹਨ। ਅੱਠਵਾਂ, ਸਮਾਜਿਕ ਵਰਕਰ, ਐਨਓਸੀ 41300। ਮਾਨਸਿਕ ਸਿਹਤ ਅਤੇ ਭਾਈਚਾਰਕ ਸੇਵਾਵਾਂ ਦੀ ਵੱਧਦੀ ਮੰਗ। ਸਿਹਤ ਸੰਭਾਲ ਸਮਾਜਿਕ ਸੇਵਾਵਾਂ ਸ਼੍ਰੇਣੀ ਦੇ ਡਰਾਅ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਹਨ। ਨੌਵਾਂ, ਫਾਰਮਾਸਿਸਟ, ਐਨਓਸੀ 31120। ਹਸਪਤਾਲਾਂ ਅਤੇ ਪਰਚੂਨ ਫਾਰਮੇਸੀਆਂ ਵਿੱਚ ਲੋੜੀਂਦਾ ਹੈ। ਸਿਹਤ ਸੰਭਾਲ ਸ਼੍ਰੇਣੀ ਦੇ ਡਰਾਅ ਵਿੱਚ ਨਿਸ਼ਾਨਾ ਬਣਾਇਆ ਗਿਆ। ਦਸਵਾਂ, ਭਾਰੀ ਡਿਊਟੀ ਦੀ ਉਪਕਰਨ ਮਕੈਨਿਕਸ, ਐਨਓਸੀ 72401। ਉਸਾਰੀ ਅਤੇ ਮਾਈਨਿੰਗ ਪ੍ਰੋਜੈਕਟਾਂ ਲਈ ਮਹੱਤਵਪੂਰਨ। ਵਪਾਰ ਸ਼੍ਰੇਣੀ ਇਮੀਗ੍ਰੇਸ਼ਨ ਮਾਰਗਾਂ ਵਿੱਚ ਪ੍ਰਦਰਸ਼ਿਤ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਹਾਸਲ ਕਰਨ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।